ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ YouTube channel, ਨਾਲ ਹੀ ਇਹਦੇ ਬਖਤੌਰ ਢਿੱਲੋਂ Instagram ਹੈ, ਨਾਲ ਹੀ ਬਖਤੌਰ ਢਿੱਲੋਂ Facebook page ਹੈ। ਮੇਰੇ ਵੱਲੋਂ ਰਿਕੁਐਸਟ ਬੇਨਤੀ ਵੀ ਹੈ ਵੀ ਤੁਸੀਂ ਸਾਡੇ ਪੇਜ ਨੂੰ, YouTube channel ਨੂੰ ਵੱਧ ਤੋਂ ਵੱਧ ਫਾਲੋ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਇਹ ਨਵੀਆਂ ਨਵੀਆਂ ਗੱਲਾਂ ਦਾ ਤੁਹਾਨੂੰ ਵੀ ਪਤਾ ਲੱਗਦਾ ਰਹੇ ਤੇ ਇਹਦੇ ਜਾਣਕਾਰੀ ਦੇ ਵਿੱਚ ਵਾਧਾ ਹੁੰਦਾ ਹੈ। ਹੁਣ ਅਗਲੀ ਗੱਲਬਾਤ ਕਰਦੇ ਹਾਂ ਆਪਾਂ ਢਿੱਲੋਂ ਸਾਹਿਬ ਨਾਲ। ਸ਼ਾਮ ਨੂੰ ਜਿਹੜਾ ਪ੍ਰੋਗਰਾਮ ਹੁੰਦਾ ਸਾਡਾ, ਖਬਰਾਂ 'ਚ ਖਬਰ ਲੈ ਕੇ ਹਾਜ਼ਰ ਹੋਏ ਹਾਂ ਜੀ, ਤੇ ਰੋਜ਼ ਦੀ ਤਰ੍ਹਾਂ ਨਵੀਆਂ ਨਵੀਆਂ ਕੋਈ ਸਟੋਰੀਆਂ ਨਿਕਲਦੀਆਂ ਰਹਿੰਦੀਆਂ। ਅੱਜ ਫਿਰ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਗੈਂਗਸਟਰਾਂ ਵਾਲੀ ਜਿਹੜੀ ਭਰਾ ਮਾਰੂ ਜੰਗ ਸ਼ੁਰੂ ਹੋਈ ਹੈ ਜੀ, ਇਹਦੇ 'ਚ ਤੁਹਾਨੂੰ ਕੀ ਲੱਗਦਾ ਵੀ ਅਗਲਾ ਇਹ ਨਤੀਜੇ ਵੀ ਮੈਂ ਕੀ ਨਿਕਲਣਗੇ, ਕੀ ਹੋਊਗਾ ਜੀ, ਕੀ ਨਹੀਂ ਹੋਊਗਾ? ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਮਾੜਾ ਜਿਹਾ ਇਹਨਾਂ ਬਾਰੇ ਚਾਨਣਾ ਪਾਓ।
ਰਵਿੰਦਰ, ਨਤੀਜੇ ਤਾਂ ਸਾਡੇ ਸਾਹਮਣੇ ਆਉਣੇ ਸ਼ੁਰੂ ਹੋ ਗਏ।
ਜੀ।
ਕੋਈ ਵੀ ਗੈਂਗਸਟਰ ਹੈ, ਕੋਈ ਵੀ, ਮੈਨੂੰ ਹੁਣ ਗੈਂਗਸਟਰ ਕਹਿੰਦੇ ਨੂੰ ਵੀ ਸ਼ਰਮ ਜਿਹੀ ਆਉਂਦੀ।
ਸ਼ਰਮ ਆਉਂਦੀ, ਬਿਲਕੁਲ।
ਕੀ ਕਹੀਏ, ਗੈਂਗਸਟਰ ਕਿਵੇਂ ਕਹੀਏ? ਨੌਜਵਾਨ ਮੁੰਡੇ ਹੈ, ਪੜ੍ਹੇ ਲਿਖੇ ਹੈ, ਇਹ ਇਸ ਪਾਸੇ ਪਏ ਕਿਉਂ? ਪਹਿਲੀ ਗੱਲ ਤਾਂ ਇਹ।
ਇਹ ਹੈ, ਬਿਲਕੁਲ।
ਦੂਜਾ ਹੈ ਕਿ ਜਿਹੜੇ ਮੁੰਡੇ ਇਸ ਪੁੱਠੇ ਰਾਹ ਪੈ ਜਾਂਦੇ ਆ, ਉਹਨਾਂ ਦਾ ਅੰਜਾਮ ਕੀ ਹੁੰਦਾ ਹੈ?
ਅੰਜਾਮ।
ਇਹ ਵੀ ਗੱਲ ਵਿਚਾਰੀ ਜਾ ਸਕਦੀ ਹੈ ਕਿ ਜਿਹੜੀ ਇਹ ਨੌਜਵਾਨ ਸ਼ਕਤੀ ਹੈ, ਨੌਜਵਾਨ ਸ਼ਕਤੀ ਜੇ ਕੰਸਟਰਕਟਿਵ ਕੰਮ ਦੇ ਵਿੱਚ ਲੱਗੀ ਹੋਵੇ ਤੇ ਉਹ ਦੇਸ਼ ਲਈ ਤੇ ਉਹਨਾਂ ਦੇ ਆਪਣੇ ਲਈ ਤੇ ਪਰਿਵਾਰਾਂ ਲਈ ਕਿੰਨੀ ਲਾਹੇਵੰਦ ਜਿਹੜੀ ਹੈ ਸਾਬਤ ਅਸਲ ਦੇ ਵਿੱਚ ਇਹ ਕੋਈ ਸ਼ੱਕ ਨਹੀਂ ਇਹਦੇ 'ਚ ਕਿ ਕਿਸੇ ਜ਼ਮਾਨੇ ਦੇ ਵਿੱਚ, ਪੁਰਾਣੇ ਸਮਿਆਂ ਦੇ ਵਿੱਚ ਚੱਲੀਏ ਤੇ ਉਸ ਵੇਲੇ ਡਕੈਤ ਹੁੰਦੇ ਸੀ।
ਲਾਹੇਵੰਦ ਸਾਬਤ ਹੁੰਦੀ, ਬਿਲਕੁਲ। ਡਕੈਤ, ਠੀਕ ਹੈ।
ਉਹ ਦੋ ਕਿਸਮ ਦੇ ਲੋਕ ਹੁੰਦੇ ਸੀ। ਇੱਕ ਲੋਕ ਉਹ ਹੁੰਦੇ ਸੀ ਜਿਹੜੇ ਲੋਕ ਦੁਸ਼ਮਣੀਆਂ ਦੀ ਵਜ੍ਹਾ ਕਾਰਨ ਭੱਜ ਜਾਂਦੇ ਸੀ, ਘਰ ਛੱਡ ਜਾਂਦੇ ਸੀ। ਕੁਝ ਲੋਕ ਲੁੱਟ ਖੋਹ ਵਾਲੇ ਹੁੰਦੇ ਸੀ ਤੇ ਕੁਝ ਲੋਕ ਉਹ ਹੁੰਦੇ ਸੀ ਜਿਹੜੇ ਲੋਕ ਰਾਬਿਨ ਹੁੱਡ ਬਣ ਜਾਂਦੇ ਸੀ।
ਬਿਲਕੁਲ ਜੀ।
ਜਿਹੜੇ ਲੋਕਾਂ ਦਾ ਭਲਾ ਕਰਦੇ ਹੁੰਦੇ ਸੀ। ਬਹੁਤ ਸਮਾਂ ਪਹਿਲਾਂ ਮੈਂ ਅਚਨਚੇਤ ਸਵੇਰੇ ਸਵੇਰੇ ਇੱਕ ਅਖਬਾਰ ਪੜ੍ਹੀ ਜਾਂਦਾ ਸੀ ਤੇ ਉਸ ਅਖਬਾਰ ਦੇ ਵਿੱਚ ਇੱਕ ਚਿੱਠੀ ਲੱਗੀ ਹੋਈ ਕਿਸੇ ਸ਼ਖਸ ਦੀ, ਤੇ ਉਹਨੇ ਜ਼ਿਕਰ ਕੀਤਾ ਜੱਗਾ ਡਾਕੂ ਦਾ।
ਠੀਕ ਹੈ ਜੀ।
ਕਿ ਮੈਂ ਜੱਗਾ ਡਾਕੂ ਦੇ ਬਾਰੇ ਵਿੱਚ ਆ ਗਿਆ, ਮੈਂ ਪਾਕਿਸਤਾਨ 'ਚ ਗਿਆ ਸੀ, ਮੈਂ ਜੱਗਾ ਡਾਕੂ ਦੇ ਪਿੰਡ ਗਿਆ, ਮੈਂ ਵਗੈਰਾ ਵਗੈਰਾ। ਤੇ ਅਗਲੀ ਗੱਲ ਕਰਦਿਆਂ ਉਹਨੇ ਲਿਖ ਦਿੱਤਾ ਕਿ ਜੱਗਾ ਡਾਕੂ ਦੀ ਧੀ ਉਹ ਚੜ੍ਹਦੇ ਪੰਜਾਬ 'ਚ, ਭਾਵ ਆਪਣੇ ਵਾਲਾ ਪੰਜਾਬ, ਇੱਥੋਂ ਦਾ ਪਿੰਡ ਵਣ ਵਾਲਾ ਹੈ।
ਵਣ ਵਾਲਾ, ਠੀਕ ਹੈ ਜੀ।
ਲੰਬੀ ਹਲਕੇ 'ਚ।
ਲੰਬੀ।
ਤੇ ਉਹ ਉੱਥੇ ਰਹਿੰਦੀ ਹੈ। ਮੈਨੂੰ ਜਗਿਆਸਾ ਜਾਗੀ ਵੀ ਆਪਾਂ ਘੱਟੋ ਘੱਟ ਚੱਲੀਏ ਤਾਂ ਅਸੀਂ ਦੇਖੀਏ ਵੀ ਬੀਬੀ ਕੌਣ ਹੈ ਤੇ ਕੀ ਪੁੱਛ, ਘੱਟੋ ਘੱਟ ਜਾਣਕਾਰੀ ਲਈਏ ਜੱਗੇ ਡਾਕੂ ਬਾਰੇ। ਮੈਂ ਨਾਲ ਦੇ ਇੱਕ ਸੱਜਣ ਨੂੰ ਕਿਹਾ ਵੀ ਯਾਰ ਚੱਲੀਏ, ਉੱਧਰ ਨਹੀਂ ਸਾਨੂੰ ਕਿਸੇ ਸਕੂਲ ਦੇ ਵਿੱਚ ਫੰਕਸ਼ਨ ਸੀ, ਉਹਨਾਂ ਨੇ ਬੁਲਾਇਆ ਸੀ। ਉਹ ਕਹਿੰਦਾ ਉੱਧਰ ਚੱਲੀਏ, ਮੈਂ ਕਿਹਾ ਨਹੀਂ, ਮੈਂ ਤਾਂ ਇੱਧਰ ਜਾਊਂ।
ਠੀਕ ਹੈ ਜੀ।
ਅਸੀਂ ਲੱਭਿਆ, ਉੱਥੋਂ ਦਾ ਕੰਟੈਕਟ ਲੱਭਿਆ, ਉੱਥੋਂ ਦੇ ਮੇਰਾ ਮਿੱਤਰ ਹੈ ਇੱਕ ਗੁਰਬਾਜ ਸਿੰਘ, ਤੇ ਉਹਨੇ ਗੁਰਬਾਜ ਨੂੰ ਮੈਂ ਜੋ ਫੋਨ ਕੀਤਾ, ਮੈਂ ਕਿਹਾ ਵੀ ਅਸੀਂ ਐ ਕਰਕੇ, ਉਹ ਬੀਬੀ ਦਾ ਨਾਂ ਗੁਲਾਬ ਕੌਰ ਹੈ।
ਠੀਕ ਹੈ ਜੀ।
ਤੇ ਗੇਬੋ ਵੀ ਕਹਿ ਦਿੰਦੇ ਆ। ਉਹਨੂੰ ਮਿਲਣਾ। ਉਹਨੇ ਮੈਨੂੰ ਕਿਹਾ ਤੁਸੀਂ ਆਓ, ਮਿਲਾ ਦਿੰਦੇ ਆ, ਉਹ ਤਾਂ ਸਾਡੇ ਘਰਾਂ 'ਚ ਹੀ ਸਾਡੀ ਦਾਦੀ ਲੱਗਦੀ ਹੈ।
ਠੀਕ ਹੈ ਜੀ।
ਮੈਂ ਜੀ ਜਦੋਂ ਉੱਥੇ ਗਿਆ, ਜਾ ਕੇ ਅਸੀਂ ਉਹਨੂੰ ਮਿਲੇ ਤੇ ਜਾ ਕੇ ਗੱਲ ਕੀਤੀ। ਮੈਂ ਉਹਨੂੰ ਪੁੱਛਿਆ ਵੀ ਬੇਬੇ, ਇਹ ਜਿਹੜੇ ਜੱਗਾ ਡਾਕੂ ਸੀ ਤੁਹਾਡੇ ਪਿਤਾ ਜੀ, ਇਹ ਡਾਕੂ ਸੀ ਤੇ ਕਿਹੋ ਜਿਹੇ ਸੀ? ਉਹ ਕਹਿੰਦੀ ਮੇਰੇ ਬਾਪੂ ਦੀ ਜਿਹੜੀ ਹੈਗੀ ਹੈ ਇਹ ਲਾਈਫ ਉਹ ਸਾਰੀ 2.5 ਕੁ ਮਹੀਨੇ ਦੀ।
ਅੱਛਾ ਜੀ।
ਤੇ ਉਹਨੂੰ ਕਹਿੰਦੀ ਕਿੱਸਾਕਾਰਾਂ ਨੇ ਕਿਵੇਂ ਬਣਾ ਤਾ, ਜੱਗਾ ਵੱਢਿਆ ਬੋਹੜ ਦੀ ਛਾਵੇਂ, 9 ਮਣ ਰੇਤ ਭਿੱਜ ਗਈ ਤੇ ਫਲਾਂ ਤੇ ਢਿਮਕਾ ਢਮਕਾ। ਸਾਰੀ ਉਹ ਮੈਨੂੰ ਬੀਬੀ ਨੇ ਸਟੋਰੀ ਸੁਣਾਈ ਕਿ ਜੱਗਾ ਕਿਵੇਂ ਆਇਆ ਸੀ। ਕਿਸੇ ਵੇਲੇ ਆਪਾਂ ਉਹ ਗੱਲ ਕਰ ਵੀ ਲਵਾਂਗੇ।
ਠੀਕ ਹੈ ਜੀ।
ਕਿ ਕਿਵੇਂ ਉਸ ਲਾਈਨ ਦੇ ਵਿੱਚ
ਬਿਲਕੁਲ, ਸਰੋਤਿਆਂ ਨੂੰ ਦੱਸੀ। ਹਾਂ। ਬਿਲਕੁਲ।
ਤਾਂ ਮੈਨੂੰ ਉਹਨੇ ਫਿਰ ਇੱਕ ਗੱਲ ਕਹੀ, ਉਹ ਕਹਿੰਦੀ ਮੇਰਾ ਬਾਪ ਡਾਕੂ ਨਹੀਂ ਜੀ, ਉਹ ਗੈਰਤਮੰਦ ਵਿਦਰੋਹੀ ਸੀ।
ਵਿਦਰੋਹੀ ਸੀ।
ਮੈਂ ਕਿਹਾ ਜੀ ਕਿਵੇਂ? ਕਹਿੰਦੀ ਅਸਲ ਦੇ ਵਿੱਚ ਇਹ ਹੈ ਕਿ ਮੇਰਾ ਦਾਦਾ ਛੋਟੀ ਉਮਰ 'ਚ ਮਰ ਗਿਆ ਸੀ।
ਠੀਕ ਹੈ ਜੀ।
ਮੇਰੇ ਬਾਪ ਨੂੰ ਮੇਰੀ ਦਾਦੀ ਨੇ ਤੇ ਮੇਰੇ ਚਾਚੇ ਨੇ ਪਾਲਿਆ ਸੀ। ਛੋਟੇ ਹੁੰਦੇ ਨੂੰ ਘੁਲਣ ਖੇਡਣ ਦੀ ਆਦਤ ਸੀ ਜੀ। ਘਰੋਂ ਖੁਰਾਕ ਮਿਲਦੀ ਸੀ, ਲਾਡਲਾ ਸੀ ਤੇ ਉਹਨੂੰ ਲਾਡਲਾ ਕਰਕੇ ਉਹ ਮਤਲਬ ਬਹੁਤ ਇੱਕ ਕਿਸਮ ਦੀ ਡਿਵੈਲਪਮੈਂਟ ਇਸ ਕਿਸਮ ਦੀ ਹੋਈ ਕਿ ਕਿਸੇ ਦੀ ਪਰਵਾਹ ਨਹੀਂ ਕਰਦਾ ਸੀ।
ਕਰਦਾ ਸੀ।
ਸਾਨੂੰ ਕਹਿੰਦੀ ਨੰਬਰਾਂ ਦੀ ਲੋੜ ਪੈ ਗਈ ਮੇਰੇ ਬਾਪ ਨੂੰ ਕਿ ਮੇਰੇ ਨੰਬਰ ਹੈ ਜਿਹੜੇ, ਜਿਹਨੂੰ ਆਪਾਂ ਜਮਾਬੰਦੀ ਕਹਿ ਦਿੰਦੇ ਹਾਂ, ਮੈਂ ਪਟਵਾਰੀ ਤੋਂ ਲੈ ਆਵਾਂ। ਤੇ ਉਹ ਪਟਵਾਰੀ ਕੋਲੇ ਗਿਆ ਤੇ ਪਟਵਾਰੀ ਨੂੰ ਜਾ ਕੇ ਉਹਨੇ ਕਿਹਾ ਜੀ ਮੈਨੂੰ ਨੰਬਰ ਚਾਹੀਦੇ ਆ। ਤੇ ਪਟਵਾਰੀ ਕਹਿੰਦਾ, ਸਾਹਮਣੇ ਨੰਬਰਦਾਰ ਬੈਠਾ ਸੀ, ਉਹਨੂੰ ਲੰਬੜਦਾਰ ਕਹਿ ਦਿੰਦੇ ਉਧਰਲੇ ਪਾਸੇ।
ਠੀਕ ਹੈ ਜੀ।
ਤੇ ਪਟਵਾਰੀ ਔਖਾ ਹੋਇਆ, ਕਹਿੰਦਾ ਤੂੰ ਇਹ ਕੀ? ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਲੰਬੜਦਾਰ ਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਅੱਛਾ ਜੀ।
ਉਹ ਕਹਿੰਦਾ ਜੀ ਸਤਿ ਸ੍ਰੀ ਅਕਾਲ ਤਾਂ ਮੈਂ ਕੀ ਬੁਲਾਉਣੀ ਸੀ। ਪਟਵਾਰੀ ਨੇ ਕੁਛ ਹਵਾ ਤਵਾ ਕੀਤੀ, ਲੰਬੜਦਾਰ ਉਹਦੇ ਨਾਲ ਜ਼ਿਆਦਾ ਕਰਨ ਲੱਗ ਗਿਆ ਤੇ ਉਹਨੇ ਲੰਬੜਦਾਰ ਨੂੰ ਢਾਹ ਲਿਆ।
ਠੀਕ ਹੈ ਜੀ।
ਢਾਹ ਲਿਆ, ਲੰਬੜਦਾਰ ਦੇ ਚਾਰ ਟਿਆਡੇ ਮਾਰਤੇ। ਤੇ ਉਹ ਨੰਬਰਦਾਰ ਨੂੰ ਇਸ ਗੱਲ ਦਾ ਕਿ ਮੈਂ ਤਾਂ ਸਰਕਾਰੀ ਬੰਦਾ।
ਬੰਦਾ ਹੈ।
ਮੇਰੇ ਨਾਲ ਇਹ ਕੀ ਹੋ ਗਈ? ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਉਸ ਜ਼ਮਾਨੇ 'ਚ ਜਦੋਂ ਮੁਲਕ ਆਜ਼ਾਦ ਨਹੀਂ ਸੀ ਹੋਇਆ ਜੀ, ਗੁਲਾਮ ਸੀ, ਉਦੋਂ ਪੰਚਾਇਤਾਂ ਨਹੀਂ ਹੁੰਦੀਆਂ ਸੀ।
ਪੰਚਾਇਤਾਂ ਨਹੀਂ।
ਜਿਹੜਾ ਸਾਰਾ ਕੰਮ ਕਾਜ ਹੁੰਦਾ ਸੀਗਾ, ਉਹ ਨੰਬਰਦਾਰਾਂ ਦੇ ਥਰੂ ਹੀ ਹੁੰਦਾ ਸੀ।
ਅੱਛਾ, ਨੰਬਰਦਾਰ ਦੇ।
ਹਾਂ, ਨੰਬਰਦਾਰ, ਜੈਲਦਾਰ, ਸਫੈਦਪੋਸ਼, ਇਸ ਕਿਸਮ ਦੇ ਅਹੁਦੇ ਹੁੰਦੇ ਸੀ ਜਿਹੜੇ, ਮਤਲਬ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਸ ਸਿਸਟਮ ਦੇ ਨਾਲ ਟਾਊਟ ਵੀ ਹੁੰਦੇ ਸੀ।
ਟਾਊਟ ਵੀ।
ਤਾਂ ਉਹਨੇ ਥਾਣੇਦਾਰ ਨੂੰ ਇੱਕ ਨੂੰ ਗੱਲ ਕੀਤੀ, ਥਾਣੇਦਾਰ ਮੁਸਲਮਾਨ ਸੀ, ਬੜਾ ਆਕੜਬਾਜ਼, ਕਿ ਯਾਰ ਵੀ ਮੈਨੂੰ ਤਾਂ ਐਂ ਕਰਕੇ ਤੇ ਉਹ ਮੁੰਡੇ ਨੇ ਮੇਰੇ ਨਾਲ ਹੱਬ ਦਬ ਕੀਤੀ ਤੇ ਉਹਦਾ ਕਰ ਕੁਛ। ਤੇ ਥਾਣੇਦਾਰ ਨੇ ਕੋਈ ਚੋਰੀ ਚਾਰੀ ਦਾ ਕੇਸ ਸੀ, ਕਹਿੰਦਾ ਵੀ ਲਿਆਓ ਉਹਨੂੰ ਫੜ ਕੇ। ਛਾਪੇ ਵੱਜਣੇ ਸ਼ੁਰੂ ਹੋ ਗਏ, ਉਹ ਟਲ ਗਿਆ।
ਠੀਕ ਹੈ ਜੀ।
ਅਖੀਰ ਕਹਿੰਦੇ ਵੀ ਐ ਨਹੀਂ ਗੱਲ ਬਣਨੀ, ਤੁਸੀਂ ਜਾਓ ਸਹੀ ਉਸ ਪਾਸੇ ਨੂੰ ਤੇ ਮਿਲਣਾ ਪੈਣਾ ਹੈ, ਥਾਣੇਦਾਰ ਕੋਲੇ ਜਾਣਾ ਪੈਣਾ। ਉਹ ਜਦੋਂ ਥਾਣੇਦਾਰ ਕੋਲੇ ਲੈ ਕੇ ਜਾਂਦੇ ਸੀ ਨਾ, ਰਸਤੇ ਦੇ ਵਿੱਚ ਜਿਹੜੇ ਤਾਏ ਚਾਚੇ ਨਾਲ ਸੀ, ਉਹ ਸਮਝਾਉਣ ਲੱਗ ਗਏ ਕਿ ਜੱਗਿਆ, ਥਾਣੇਦਾਰ ਨੂੰ ਜਾ ਕੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਣੀ ਹੈ, ਕੋਈ ਉਹਦੇ ਸਾਹਮਣੇ ਜੇ ਅਵਾ ਤਵਾ ਕਰੇ, ਦੋ ਥੱਪੜ ਵੀ ਮਾਰ ਦੇ ਤਾਂ ਚੁੱਪ ਕਰ ਦੀਂ।
ਚੁੱਪ ਕਰ ਦੀਂ।
ਉਹ ਕਹਿੰਦਾ ਵੀ ਇਹ ਗੱਲ ਗਲਤ, ਜੇ ਉਹਨੇ ਮੈਨੂੰ ਕੋਈ ਅਵਾ ਤਵਾ ਬੋਲਤੀ ਨਾ ਤੇ ਫਿਰ ਮੈਂ ਨਹੀਂ ਛੱਡਣਾ, ਮੈਂ ਤੁਹਾਨੂੰ ਉਹ ਕਹਿੰਦੇ ਯਾਰ ਤੂੰ ਸਾਨੂੰ ਮਰਵਾਏਂਗਾ।
ਮੈਂ ਬਖਸ਼ਣਾ ਨਹੀਂ।
ਤੇ ਅੱਗੋਂ ਇੱਕ ਸਿਪਾਹੀ ਆਉਂਦਾ ਸੀ।
ਠੀਕ ਹੈ ਜੀ।
ਸਿਪਾਹੀ ਸਾਈਕਲ ਤੇ ਤੁਰਿਆ ਆਉਂਦਾ ਸੀ ਤੇ ਉਹਦੇ ਕੋਲੇ ਰਫਲ ਸੀ। ਤੇ ਉਹਨੇ ਵੇਖਿਆ, ਉਹ ਕਹਿੰਦਾ ਯਾਰ ਮੇਰੇ ਐਂ ਤਾਂ ਵੀ ਐਂ, ਕਹਿੰਦੇ ਜਦੋਂ ਕੋਈ ਸਰਕਾਰ ਹੈ, ਕੁੱਟੂਗਾ ਉਹ।
ਠੀਕ ਹੈ।
ਚਾਰ ਡਾਂਗਾਂ ਖਾ ਲਈਂ। ਉਹ ਕਹਿੰਦਾ ਐਂ ਕਿਵੇਂ ਖਾ ਲਵਾਂ? ਤੇ ਉਹਨੇ ਜੀ ਉਹਦੇ ਗਲ ਚੋਂ ਉਹ ਲਾਹੀ, ਉਹ ਸਿਪਾਹੀ ਜਦੋਂ ਨੇੜੇ ਆਇਆ, ਜੰਤਰ ਬੰਦਾ ਸੀ।
ਠੀਕ ਹੈ ਜੀ।
ਤੇ ਉਹਨੇ ਖੋਹ ਲਈ ਉਹਤੋਂ ਰਾਈਫਲ ਤੇ ਉਹੀ ਲੈ ਕੇ ਉਹਦਾ ਸਾਈਕਲ ਪੱਤਰੇ ਬਚ ਗਿਆ।
ਠੀਕ ਹੈ ਜੀ।
ਕਿਸੇ ਹੋਰ ਪਿੰਡ ਦੇ ਬੰਦੇ ਨਾਲ ਉਹਦੀ ਸਿੱਖੀ ਸੇਵਕੀ ਸੀ, ਉਹ ਲਾਇਸੈਂਸਦਾਰ ਸੀ।
ਠੀਕ ਹੈ।
ਉਦੋਂ ਵੀ ਉਹਦਾ ਲਾਇਸੈਂਸ ਲੁਸੈਂਸ ਲੈ ਕੇ ਤੇ ਜੀ ਨਿਕਲ ਗਿਆ। ਸਾਰਾ ਕਹਿੰਦੇ 2.5 ਕੁ ਮਹੀਨਿਆਂ ਦਾ ਕੰਮ ਹੈ।
ਠੀਕ ਹੈ ਜੀ।
ਲੇਕਿਨ ਉਹਨੇ 2.5 ਮਹੀਨਿਆਂ ਦੇ ਵਿੱਚ ਵਿੱਚ ਉਹਨੇ ਲੋਕਾਂ ਦੇ ਚੰਗੇ ਕੰਮ ਬੜੇ ਤੇ ਉਹ ਜਦੋਂ ਚੰਗੇ ਕੰਮ ਕੀਤੇ ਤੇ ਉਹ ਉਹਦੇ ਚ ਇਹ ਵੀ ਕੋਈ ਇਸ ਤਰ੍ਹਾਂ ਦੀ ਇਮੇਜ ਬਣ ਗਈ ਵੀ ਬੰਦਾ ਵੱਡਿਆਂ ਦੇ ਖਿਲਾਫ ਹੈ, ਚੋਰਾਂ ਦੇ ਖਿਲਾਫ ਹੈ, ਲੁਟੇਰਿਆਂ ਦੇ ਖਿਲਾਫ ਹੈ ਤੇ ਗਰੀਬਾਂ ਦੀ ਮਦਦ ਕਰਦਾ।
ਚੰਗੇ ਕੰਮ, ਬਿਲਕੁਲ। ਗਰੀਬਾਂ ਦੀ ਮਦਦ ਕਰਦਾ।
ਤਾਂ ਉਹਦਾ ਸਿਲਸਿਲਾ ਚੱਲਿਆ ਤੇ ਫਿਰ ਉਹ ਕਿੱਸੇ ਕਹਾਣੀਆਂ ਬਣ ਕੇ ਕਿੱਥੇ ਦੇ ਕਿੱਥੇ ਆ ਗਏ।
ਮੈਂ ਫਿਰ ਉਹਦੀ ਜਿਹੜੀ ਇੰਟਰਵਿਊ ਉਹਦੀ ਸੀ, ਮੇਰੀ ਇੰਟਰਵਿਊ ਛਪੀ ਸੀਗੀ ਉਸ ਗੱਲ ਦੇ ਵਿੱਚ।
ਛਪੀ ਹੈ ਤੁਹਾਡੀ? ਬਿਲਕੁਲ।
ਉਹਨਾਂ ਨੂੰ ਅਸੀਂ ਕਹਿੰਦੇ ਹਾਂ ਰਾਬਿਨ ਹੁੱਡ। ਜੀ। ਉਹੋ ਜਿਹੇ ਬੰਦੇ, ਜਿਵੇਂ ਕਿ ਦੁੱਲਾ ਭੱਟੀ ਹੈ।
ਦੁੱਲਾ ਭੱਟੀ।
ਉਹਨੂੰ ਕਹਿੰਦੇ ਆ ਰਾਬਿਨ ਹੁੱਡ। ਦੁੱਲਾ, ਮੈਂ ਜਦੋਂ ਅਸੀਂ ਬਾਬਾ ਨਾਨਕ ਦੇ ਪ੍ਰਕਾਸ਼ ਪੁਰਬ ਤੇ, 550 ਸਾਲਾ ਪ੍ਰਕਾਸ਼ ਪੁਰਬ ਤੇ ਪਾਕਿਸਤਾਨ ਦੇ ਵਿੱਚ ਗਏ ਹਾਂ।
ਬਿਲਕੁਲ ਜੀ।
ਮੇਰੇ ਦੋਸਤ ਸੀਗੇ ਮੇਰੇ ਨਾਲ, ਉਹ ਉਹਨਾਂ ਦੇ ਵਿੱਚੋਂ ਡਾਕਟਰ ਬਲਤੇਜ ਬਾਂਦਰ ਜੀ। ਤੇ ਬਲਵਿੰਦਰ ਭੁੱਲਰ।
ਭੁੱਲਰ।
ਇਹ ਕਹਿੰਦੇ ਵੀ ਆਪਾਂ ਲੱਭਣੀ ਹੈ ਦੁੱਲਾ ਭੱਟੀ ਦੀ ਕਬਰ।
ਕਬਰ।
ਤਾਂ ਫਿਰ ਅਸੀਂ ਲਾਹੌਰ ਦੇ ਵਿੱਚ ਦੁੱਲਾ ਭੱਟੀ ਦੀ ਕਬਰ ਵੀ ਲੱਭੀ।
ਕਬਰ ਵੀ ਲੱਭੀ।
ਸਾਡੀ ਕੋਸ਼ਿਸ਼ ਸੀ ਕਿ ਉਸ ਕਬਰ ਦੇ ਉੱਤੇ ਜਿਹੜੀ ਹੈ ਨਾ ਹਿੰਦੀ, ਪੰਜਾਬੀ ਦੀ, ਗੁਰਮੁਖੀ ਆਪਣੀ ਇੱਧਰ।
ਬਿਲਕੁਲ ਜੀ।
ਤੇ ਆਪਣਾ ਹਿੰਦੀ ਵੀ ਹੋ ਜੇ ਤੇ ਅੰਗਰੇਜ਼ੀ ਵੀ ਹੋ ਜੇ ਤੇ ਨਾਲ ਸ਼ਾਹਮੁਖੀ ਵੀ ਹੋ ਜੇ, ਵੀ ਉਹ ਪਲੇਟ ਲਾਈਏ। ਜੀ। ਪਰ ਉੱਥੇ ਇੱਕ ਕਹਿੰਦੇ ਵੀ ਬੜੀ ਉਹਦੀ ਪ੍ਰੋਬਲਮ ਹੈ ਕਿ ਉਹਦੀਆਂ ਪ੍ਰਵਾਨਗੀਆਂ ਪਰਵੂਨਗੀਆਂ ਲੈਣੀਆਂ ਪੈਂਦੀਆਂ, ਮੁੜ ਕੇ ਆਪਾਂ ਤੋਂ ਜਾ ਨਹੀਂ ਹੋਇਆ, ਵਿੱਚੇ ਗੱਲ ਰਹਿ ਗਈ ਸੀ। ਤਾਂ ਜਿਹੜੇ ਇਸ ਕਿਸਮ ਦੇ ਲੋਕ ਹੈ ਨਾ, ਜਿਹੜੇ ਇੱਕ ਤਾਂ ਰਾਬਿਨ ਹੁੱਡ ਹੁੰਦੇ ਆ ਤੇ ਇੱਕ ਹੁੰਦੇ ਆ ਉਹ ਲੋਕ ਜਿਹੜੇ ਵਿਚਾਰਧਾਰਾ ਦੀ ਖਾਤਰ ਲੜਾਈ ਲੜਦੇ ਆ। ਜਿਵੇਂ ਕਿ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਇੱਕ ਵਾਰੀ ਨਕਸਲੀ ਮੂਵਮੈਂਟ ਖੜ੍ਹੀ ਹੋਈ ਸੀ।
ਠੀਕ ਹੈ ਜੀ।
ਉਹ ਕਹਿੰਦੇ ਸੀ ਅਸੀਂ ਇਨਕਲਾਬ ਕਰਨਾ ਹੈ।
ਠੀਕ ਹੈ।
ਜਿਹੜੇ ਲੋਕ ਵਿਆਜ ਤੇ ਪੈਸੇ ਦਿੰਦੇ ਆ, ਲੋਕਾਂ ਨੂੰ ਲੁੱਟਦੇ ਆ, ਉਹਨਾਂ ਨੂੰ ਮਾਰਨ ਲੱਗ ਗਏ।
ਮਾਰਨ ਲੱਗ ਗਏ।
ਜਿਨ੍ਹਾਂ ਕੋਲੇ ਵੱਡੀਆਂ ਜਾਇਦਾਦਾਂ ਸੀ, ਉਹਨਾਂ ਨੂੰ ਮਾਰਨ ਲੱਗ ਗਏ। ਰਾਹ ਵੈਸੇ ਠੀਕ ਨਹੀਂ, ਗਲਤ ਸੀਗਾ।
ਜੀ।
ਉਹਨਾਂ ਦੇ ਵੀ ਫੜ ਫੜ ਕੇ ਮੁਕਾਬਲੇ ਹੁੰਦੇ ਰਹੇ, ਉਹ ਮਰਦੇ ਰਹੇ।
ਜੀ।
ਪਰ ਉਹਨਾਂ ਦੀਆਂ ਯਾਦਾਂ ਵੀ ਬਣੀਆਂ ਤੇ ਅੱਜ ਵੀ ਸੰਤ ਰਾਮ ਉਦਾਸੀ ਵਰਗੇ ਉਹਨਾਂ ਦੇ ਗੀਤ ਗਾਉਂਦੇ ਰਹੇ। ਅੱਜ ਆਪਾਂ ਸੰਤ ਰਾਮ ਉਦਾਸੀ ਇਸ ਦੁਨੀਆ 'ਚ ਨਹੀਂ ਰਹੇ।
ਨਹੀਂ ਰਹੇ।
ਇਹ ਸਾਰਾ ਕੁਝ ਦੇਖਣਾ ਪੈਂਦਾ, ਉਸ ਕਿਸਮ ਦੇ ਲੋਕ ਵੀ।
ਜੀ।
ਇੱਕ ਲੋਕ ਉਹ ਹੁੰਦੇ ਆ ਜਿਨ੍ਹਾਂ 'ਚ ਲੀਡਰ ਬਣਨ ਦੀ ਇੱਛਾ ਹੈ। ਜੀ। ਉਹ ਲੀਡਰ ਬਣਨ ਵਾਲੇ ਇੱਛਾ, ਕੋਈ ਸਰਪੰਚੀ ਪੰਚੀ ਤਾਂ ਹੁੰਦੇ ਨੇ ਨੌਜਵਾਨ ਮੁੰਡਿਆਂ ਦਾ, ਕੋਈ ਹੁੰਦਾ ਹੈ, ਕਾਲਜਾਂ ਦੇ ਵਿੱਚ ਵੀ ਚਲੋ ਆਪਾਂ ਲੜ ਲਈਏ, ਇਲੈਕਸ਼ਨਾਂ ਲੜ ਲਈਏ, ਪ੍ਰਧਾਨ ਬਣ ਜਾਈਏ, CR ਬਣ ਜਾਈਏ, ਇਹੋ ਜਿਹਾ ਕੁਝ ਹੁੰਦਾ ਸੀ। ਹੁਣ ਸਾਡੀ ਬਦਕਿਸਮਤੀ ਇਹ ਹੈ ਕਿ ਪੰਜਾਬ 'ਚ ਜਦੋਂ ਖਾੜਕੂਵਾਦ ਆ ਗਿਆ, ਖਾੜਕੂਵਾਦ ਤੋਂ ਬਾਅਦ ਲੰਬਾ ਸਮਾਂ ਹੋ ਗਿਆ, ਪੰਜਾਬ ਦੀ ਕਿਸੇ ਯੂਨੀਵਰਸਿਟੀ ਜਾਂ ਕਿਸੇ ਵੀ ਕਾਲਜ ਦੇ ਵਿੱਚ ਇਲੈਕਸ਼ਨ ਇਲੈਕਸ਼ਨ ਜਿਹੜੇ ਹੁੰਦੇ ਆ ਸਿਰਫ ਚੰਡੀਗੜ੍ਹ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵਾਲੇ, ਪੰਜਾਬ ਯੂਨੀਵਰਸਿਟੀ ਵਾਲੇ ਹੁੰਦੇ ਆ, ਨਹੀਂ ਹੁੰਦੇ।
ਜੀ। ਨਹੀਂ ਹੋਏ।
ਤਾਂ ਉਹ ਜਿਹੜੀ ਪਨੀਰੀ ਉੱਥੋਂ ਪੈਦਾ ਹੁੰਦੀ ਸੀ, ਉਸ ਪਨੀਰੀ ਨੇ ਜਾ ਕੇ ਫਿਰ ਪੋਲੀਟੀਕਲ ਲਾਈਨ ਵੀ ਇਖਤਿਆਰ ਕਰ ਲੈਂਦੇ। ਉੱਥੇ ਬਹਿਸਾਂ ਵੀ ਹੁੰਦੀਆਂ ਸੀ, ਸਾਰਾ ਕੁਝ ਹੁੰਦਾ ਸੀ। ਜਦੋਂ ਇਲੈਕਸ਼ਨਾਂ ਨਾ ਹੋਈਆਂ, ਫਿਰ ਹੋ ਗਿਆ ਵੀ ਚੰਗਾ ਯਾਰ, ਇਹ ਪ੍ਰਧਾਨ ਹੈ, ਇਹ ਮੱਲੋ ਮੱਲੀ ਦੇ ਪ੍ਰਧਾਨ ਬਣਨੇ ਸ਼ੁਰੂ ਹੋ ਗਏ।
ਬਿਲਕੁਲ ਜੀ।
ਉਹ ਇੱਕ ਪਾਸੇ ਉਹ ਗਰੁੱਪ ਹੋ ਗਿਆ, ਇੱਕ ਪਾਸੇ ਉਹ ਗੜਬੜਾਂ ਉੱਥੋਂ ਵੀ ਸ਼ੁਰੂ ਹੋ ਗਈ।
ਜੀ।
ਹੁਣ ਇਹ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਗੱਲ ਹੈ ਕਿ ਹੁਣ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਤੇ ਇਹ ਦੇਸ਼ ਦੀ ਲੜਾਈ ਹੈ। ਇੱਕ ਤੀਜਾ ਸ਼ਹਿਜ਼ਾਦ ਭੱਟੀ ਆ ਗਿਆ ਇਹਨਾਂ ਦੇ ਨਾਲ।
ਬਿਲਕੁਲ ਜੀ।
ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਬਹੁਤ ਲੰਬਾ ਸਮਾਂ ਇਕੱਠੇ ਕੰਮ ਕਰਦੇ ਰਹੇ।
ਕਰਦੇ ਰਹੇ।
ਸਾਡਾ ਨਾਮਵਰ ਜਿਹੜਾ ਹੈਗਾ ਗਾਇਕ, ਲਿਖਾਰੀ ਤੇ ਗਾਇਕ ਸਿੱਧੂ ਮੂਸੇਵਾਲਾ, ਉਹਦਾ ਮਰਡਰ ਕਰਨ ਦੇ ਵਿੱਚ ਵੀ ਦੋਨਾਂ ਦੀ ਇਨਵੋਲਵਮੈਂਟ ਸੀ।
ਬਿਲਕੁਲ ਜੀ। ਇਨਵੋਲਵਮੈਂਟ।
ਉਹਨੂੰ ਜਿਹੜੀ ਪਲੈਨਿੰਗ ਕਿਸੇ ਨੇ ਕੀਤੀ, ਕਿਸੇ ਨੇ ਉਹਨਾਂ ਨੂੰ ਜਿਹੜੇ ਹਥਿਆਰ ਦਿੱਤੇ, ਕਿਵੇਂ ਉਹ ਮੁੰਡੇ ਨੂੰ ਮਾਰਿਆ, ਕਿੱਡਾ ਵੱਡਾ ਨੁਕਸਾਨ ਪੰਜਾਬ ਦੇ ਸੱਭਿਆਚਾਰ ਦਾ ਹੋ ਗਿਆ। ਮੈਂ ਗੱਲ ਕਰ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ, ਕਰਦਿਆਂ ਕਰਦਿਆਂ ਤੇ ਇੱਕ ਗੱਲ ਕਰਦਿਆਂ ਕਰਦਿਆਂ ਇੱਕ ਇੰਟਰਵਿਊ ਆ ਗਈ ਰਾਹੁਲ ਗਾਂਧੀ ਦੀ।
ਜੀ।
ਕਿਸੇ ਨੇ ਉਹਨੂੰ ਪੁੱਛਿਆ ਵੀ ਕੀ ਗੱਲ ਹੈ, ਉਹ ਕਹਿੰਦਾ ਵੀ ਸਿੱਧੂ ਮੂਸੇਵਾਲੇ ਦਾ ਗੀਤ 295 ਸੁਣਿਆ?
ਅੱਛਾ ਜੀ।
295 ਦਾ।
ਬਿਲਕੁਲ ਜੀ।
ਇੱਕ ਨੈਸ਼ਨਲ ਲੀਡਰ ਜਿਹੜਾ 295 ਸਾਡੇ ਬੋਲਣ ਤੇ ਲੱਗਦਾ ਸੀ, ਉਹਦਾ ਜ਼ਿਕਰ ਕਰਦਾ, ਉਹ ਬੰਦੇ ਦੀ ਤੁਸੀਂ ਦੂਰ ਅੰਦੇਸ਼ੀ ਦੇਖੋ। ਆਹ ਹੁਣ ਇਹਨਾਂ ਦਿਨਾਂ ਦੇ ਵਿੱਚ ਉਹ ਬੰਦੇ ਦੀ ਜਿਹੜੀ ਹੈਗੀ ਹੈ, ਇੱਕ ਹੋਰ ਗੀਤ ਆਇਆ ਹੈ।
ਹਾਂ, ਬਿਲਕੁਲ ਜੀ।
ਤੇ ਵੇਹਦਿਆਂ ਵੇਹਦੇ ਹੀ ਉਹ ਮਿਲੀਅਨਸ ਮਿਲੀਅਨਸ, ਪਤਾ ਨਹੀਂ ਕਿੰਨਾ ਕੁ ਟੱਪ ਗਿਆ।
ਟੱਪ ਗਿਆ।
ਹੁਣ ਉਹੋ ਜਿਹੇ ਬੰਦੇ ਨੂੰ ਮਾਰਨਾ ਕਿੰਨੀ ਕੁ ਵੱਡੀ ਪੱਤਰਕਾਰੀ ਸੀ, ਕੀ ਖੱਟਿਆ ਤੁਸੀਂ?
ਕੀ ਖੱਟਿਆ?
ਤੁਹਾਨੂੰ ਕੀ ਮਿਲ ਗਿਆ ਉਹਦੇ ਚੋਂ?
ਕੁਛ
ਮਾਂ ਦਾ ਪੁੱਤ ਮਰ ਗਿਆ, ਪਿਓ ਦਾ ਪੁੱਤ ਮਰ ਗਿਆ। ਪੰਜਾਬ ਦਾ ਇੱਕ ਅਜਿਹਾ ਗਾਇਕ, ਜਿਹੜੇ ਗਾਇਕ ਨੇ ਕਿਹਾ ਸੀ ਕਿ ਮੋਹਾਲੀ ਜਾਂ ਬੰਬੇ ਦੀ ਬਜਾਏ ਮੈਂ ਜਿਹੜਾ ਹੈਗਾ ਮਿਊਜ਼ਿਕ ਦਾ ਸੈਂਟਰ ਇੱਕ ਪਿੰਡ ਨੂੰ ਬਣਾ ਦੂੰ, ਪਿੰਡ ਨੂੰ ਸੈਂਟਰ ਬਣਾਤਾ ਸੀ।
ਬਿਲਕੁਲ ਜੀ। ਬਿਲਕੁਲ, ਬਿਲਕੁਲ ਜੀ।
ਇਸ ਕਿਸਮ ਦੀ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸੀ। ਤੇ ਲੜਾਈ ਕਿਸ ਗੱਲ ਦੀ ਲੜਾਈ ਕਿ ਤੂੰ ਫਲਾਣੇ ਦੇ ਕਿਉਂ ਗਿਆ ਸੀ?
ਅੱਛਾ ਜੀ।
ਤੂੰ ਸਾਡੀ ਮਰਜ਼ੀ ਦੀ, ਇੱਕੋ ਆਹੀ ਗੱਲ ਸੀ।
ਆਹੀ ਕਹਾਣੀਆਂ ਤਾਂ ਆਹੀ ਹੈ ਨਾ।
ਇਹਨਾਂ ਕਹਾਣੀਆਂ ਦੇ ਪਿੱਛੇ ਲਾਰੈਂਸ ਬਿਸ਼ਨੋਈ ਚੰਗੇ ਖਾਂਦੇ ਪੀਂਦੇ ਘਰ ਦਾ ਮੁੰਡਾ ਹੈ।
ਜੀ।
ਜਦੋਂ ਪੜ੍ਹਦਾ ਹੁੰਦਾ ਸੀ ਇਹ DAV college ਦੇ ਵਿੱਚ, ਸਕੂਲ ਦੇ ਵਿੱਚ ਉੱਥੇ ਚੰਡੀਗੜ੍ਹ। ਜੀ। ਉਹ ਤੋਂ ਬਾਅਦ ਉਹ ਚਲਦਿਆਂ ਚਲਾਉਂਦਿਆਂ ਨਿੱਕੀਆਂ ਨਿੱਕੀਆਂ ਵਾਰਦਾਤਾਂ 'ਚ ਪੈ ਗਿਆ ਤੇ ਅੱਜ ਕੱਲ੍ਹ ਤੁਸੀਂ ਦੇਖੋ ਵੀ ਉਹ ਪੂਰਾ ਗੈਂਗਸਟਰ ਬਣਿਆ ਹੋਇਆ।
ਬਿਲਕੁਲ।
ਇਹ ਮੁੰਡਾ ਜਿਹੜਾ ਗੋਲਡੀ ਬਰਾੜ ਹੈ, ਇਹ ਵੀ ਇਹਦੇ ਨਾਲ ਹੁੰਦਾ ਸੀ, ਇਹ ਵੀ ਠੀਕ ਠਾਕ ਘਰ ਦੇ ਵਿੱਚੋਂ, ਆਪਾਂ ਇਹਨੂੰ ਕਮਜ਼ੋਰ ਨਹੀਂ ਕਹਿ ਸਕਦੇ।
ਠੀਕ ਹੈ ਜੀ।
ਕਿ ਪਹਿਲਾਂ ਇਹਨਾਂ ਨੇ ਪੰਜਾਬ ਦੇ ਵਿੱਚ ਦੇਖੋ ਵੀ ਕਿ ਇਹਨਾਂ ਨੇ ਰਲ ਮਿਲ ਕੇ ਕਿੰਨਾ ਕੁਛ ਕੀਤਾ।
ਕਿੰਨਾ ਕੁਛ ਕੀਤਾ।
ਤੇ ਅਲਟੀਮੇਟਲੀ ਅੱਜ ਉਹ ਕਿੱਥੇ ਪਹੁੰਚ ਗਏ? ਅੱਜ ਉਹ ਇੱਕ ਦੂਜੇ ਨੂੰ ਮਾਰਨ ਦੇ। ਹੁਣ ਜਿਹੜੀ ਲੇਟੈਸਟ ਕਹਾਣੀ ਹੈ, ਜੀ। ਕੋਈ ਸੀਪਾ ਨਾਂ ਦਾ ਮੁੰਡਾ ਸੀ, ਉਹਨੂੰ ਦੁਬਈ 'ਚ ਮਾਰਿਆ।
ਜੀ। ਠੀਕ ਹੈ ਜੀ।
ਗੋਲਡੀ ਬਰਾੜ ਹੋਰਾਂ ਨੇ।
ਜੀ।
ਉਹਦੇ ਉਲਟ ਜਿਹੜਾ ਹੈਗਾ ਇਹ ਮੁੰਡਾ ਇੰਦਰਪ੍ਰੀਤ ਪੈਰੀ।
ਬਿਲਕੁਲ, ਪੈਰੀ ਜੀ, ਪੈਰੀ।
ਇਹਨੂੰ ਇੰਦਰਪ੍ਰੀਤ ਪੈਰੀ ਨੂੰ ਕੱਲ੍ਹ ਸ਼ਾਮੀਂ ਮਾਰਿਆ।
ਕੱਲ੍ਹ ਮਾਰ।
ਇੰਦਰਪ੍ਰੀਤ ਪੈਰੀ ਦਾ ਕਸੂਰ ਪਤਾ ਨਹੀਂ ਮੈਨੂੰ ਤਾਂ ਵੀ ਕੀ ਸੀ, ਪਰ ਉਹ ਜੋ ਮੈਂ ਗੋਲਡੀ ਬਰਾੜ ਦੀ ਇੱਕ ਆਡੀਓ ਸੁਣੀ ਹੈ, ਜੀ। ਪੁਸ਼ਟੀ ਨਹੀਂ ਆਪਾਂ ਕਰ ਸਕਦੇ ਵੀ ਉਸੇ ਦੀ ਹੈ।
ਉਸੇ ਦੀ ਹੈ।
ਉਹ ਕਹਿੰਦਾ ਵੀ ਲਾਰੈਂਸ ਬਿਸ਼ਨੋਈ ਨੇ ਫੋਨ ਕੀਤਾ, ਲਾਰੈਂਸ ਬਿਸ਼ਨੋਈ ਨੂੰ ਐਡਰੈਸ ਹੋਇਆ, ਤੂੰ ਉਹਨੂੰ ਫੋਨ ਕੀਤਾ, ਤੂੰ ਉਹਨੂੰ ਉਹਦੇ ਵਿਆਹ ਦੀ ਜਿਹੜੀ ਹੈਗੀ ਮੁਬਾਰਕ ਦਿੱਤੀ ਹੈ, ਫਿਰ ਤੂੰ ਕਿਹਾ ਵੀ ਤੇਰੇ ਨਾਲ ਮੈਂ ਕੋਈ ਪਰਿਵਾਰਕ ਗੱਲ ਕਰਨੀ ਹੈ, ਤੇਰੇ ਟੈਲੀਫੋਨ ਤੇ ਉਹ ਗੱਲ ਕਰਨੀ ਠੀਕ ਨਹੀਂ, ਰਿਸਕ ਹੈ। ਬਿਹਤਰ ਇਹ ਹੈ ਵੀ ਮੇਰਾ ਇੱਕ ਬੰਦਾ ਤੈਨੂੰ, ਆਪਣਾ ਬੰਦਾ ਸਾਂਝਾ ਤੈਨੂੰ ਫੋਨ ਕਰੂਗਾ ਤੇ ਤੂੰ ਉਹਦੇ ਕੋਲੇ ਚਲਾ ਜਾਈਂ।
ਚਲਾ ਜਾਈਂ।
ਤੇ ਉੱਥੇ ਬੈਠ ਕੇ ਜਿਹੜੀ ਹੈਗੀ ਆ ਤੇਰੀ ਮੇਰੇ ਨਾਲ ਗੱਲ ਕਰਾ ਦੂਗਾ। ਇਸ ਢੰਗ ਦੇ ਨਾਲ ਭਰੋਸੇ ਦੇ ਵਿੱਚ ਲੈ ਕੇ ਬੰਦੇ ਨੂੰ ਬੁਲਾਇਆ।
ਬੁਲਾਇਆ।
ਬੁਲਾਉਣ ਤੋਂ ਬਾਅਦ ਉਹ ਬੰਦਾ ਲੈ ਕੇ ਗਿਆ, ਉਹਦੀ ਇੱਕ ਕਰੇਟਾ ਕਾਰ ਦੇ ਵਿੱਚ ਬਹਿ ਗਏ।
ਜੀ।
ਕਰੇਟਾ ਕਾਰ ਦੇ ਵਿੱਚ ਬੈਠਾ ਗੱਲ ਕਰਦਿਆਂ ਕਰਾਉਂਦਿਆਂ ਦਾਅ ਲੱਗਿਆ ਤੇ ਉਹਨੇ ਕੱਢ ਕੇ ਆਪਣਾ ਵੈਪਨ ਠਾ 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 ਕਰਤੀ ਤੇ ਉਹ ਮੁੰਡਾ ਜਿਹੜਾ ਹੈਗਾ ਮਰ ਗਿਆ।
ਮਰ ਗਿਆ।
ਉਹਦੇ ਮਰਨ ਤੋਂ ਬਾਅਦ ਉਹਨੂੰ ਕਹਿੰਦੇ ਵੀ ਇਹ ਨਾਲ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਆਉਂਦੀ ਹੈ ਲਾਰੈਂਸ ਗਰੁੱਪ ਦੀ, ਪਤਾ ਨਹੀਂ ਸੱਚੀ ਹੈ ਝੂਠੀ ਹੈ, ਜਿਹੜਾ ਜ਼ਿਕਰ ਆ ਰਿਹਾ ਮੀਡੀਆ 'ਚ।
ਬਿਲਕੁਲ ਜੀ।
ਉਹ ਕਹਿੰਦੇ ਆ ਵੀ ਇਹਨਾਂ ਨੇ ਸਾਡਾ ਸੀਪਾ ਮਾਰਿਆ।
ਸੀਪਾ ਮਾਰਿਆ।
ਉਹ ਸੀਪੇ ਦੇ ਖਿਲਾਫ ਗੋਲਡੀ ਬਰਾੜ ਇਲਜ਼ਾਮ ਲਾਈ ਜਾਂਦਾ, ਉਹਨੇ ਆਹ ਗਲਤ ਕੰਮ ਕੀਤਾ ਸੀ, ਉਹਨੇ ਆਹ ਗਲਤ ਕੀਤਾ ਸੀ, ਜਦੋਂ ਤੇਰੇ ਨਾਲ ਹੁੰਦੇ ਸੀ ਅਸੀਂ ਉਦੋਂ ਵੀ ਕਹਿੰਦੇ ਰਹੇ ਵੀ ਆਇਆ ਵਗੈਰਾ ਵਗੈਰਾ, ਪਤਾ ਕਰਨਾ ਉਹਨਾਂ ਸ਼ਬਦਾਂ ਨੂੰ ਦੁਹਰਾਉਣਾ ਨਹੀਂ ਚਾਹੁੰਦੇ।
ਜੀ ਵੀ ਜੀ।
ਇਸ ਕਰਕੇ ਅਸੀਂ ਉਹਦੇ ਬਦਲੇ ਵਜੋਂ ਮਤਲਬ ਜਿਹੜਾ ਹੈਗਾ, ਅਸੀਂ ਤਾਂ ਉਹਨੂੰ ਉਹਦੇ ਪਾਪਾਂ ਕਰਕੇ ਮਾਰਿਆ, ਜੀ। ਉਹਨਾਂ ਦੇ ਕਹਿਣ ਮੁਤਾਬਕ। ਤੇ ਤੁਸੀਂ ਆ ਭਰਾ ਮਾਰ ਜੰਗ ਕਰਤੀ, ਤੂੰ ਯਾਰ ਯਾਰ ਬਣਾ ਕੇ ਮਾਰਤਾ, ਬੜਾ ਉਹਨੇ ਕੁਛ ਕਿਹਾ, ਉਹਨੇ ਕਿਹਾ ਤੇਰਾ ਅੰਤ ਆ ਗਿਆ, ਤੂੰ ਹੁਣ ਬਚ ਨਹੀਂ ਸਕਦਾ, ਤੂੰ ਹੁਣ ਬਹੁਤ ਨਹੀਂ ਕਰ ਸਕਦਾ।
ਬਿਲਕੁਲ।
ਮਤਲਬ ਇਸ ਕਿਸਮ ਦੀ ਕਹਾਣੀ ਜਿਹੜੀ ਹੈ ਹੋ ਰਹੀ ਹੈ। ਇਹ ਵੀ ਕਿਹਾ ਤੁਸੀਂ ਆਹ ਲੜ ਕੇ ਸਰਕਾਰਾਂ ਨਾਲ ਰਲ ਕੇ ਵਗੈਰਾ ਵਗੈਰਾ, ਚਲੋ ਰਲਣਾ।
ਇਹਦੇ ਨਾਲ ਹੀ ਸ਼ਹਿਜ਼ਾਦ ਭੱਟੀ ਦੀ ਆ ਗਈ।
ਬਿਲਕੁਲ ਜੀ।
ਸ਼ਹਿਜ਼ਾਦ ਭੱਟੀ ਨੂੰ, ਇਹ ਤਾਂ ਉਹੀ ਲਾਰੈਂਸ ਬਿਸ਼ਨੋਈ ਹੈ ਜਿਹਦੀ ਸ਼ਹਿਜ਼ਾਦ ਭੱਟੀ ਨੇ ਇੱਕ ਵੀਡੀਓ ਜਾਰੀ ਕੀਤੀ ਸੀ ਜਦੋਂ ਈਦ ਦੇ ਮੌਕੇ ਤੇ ਇਹਨੇ ਉਹਨੂੰ ਵੀਡੀਓ ਕਾਲ ਕਰਕੇ ਕਿਹਾ ਵੀ ਤੈਨੂੰ ਮੁਬਾਰਕ ਹੋ, ਕਹਿੰਦਾ ਈਦ ਤਾਂ ਹੈ ਹੀ ਨਹੀਂ ਅਜੇ, ਉਹ ਤਾਂ ਕੱਲ੍ਹ ਨੂੰ ਹੈ ਜਾਂ ਕੱਲ੍ਹ ਸੀ।
ਜੀ। ਹਾਂ, ਬਿਲਕੁਲ। ਜੀ।
ਕਹਿੰਦਾ ਕੋਈ ਗੱਲ ਨਹੀਂ, ਚੱਲ ਫਿਰ ਮੁਬਾਰਕਬਾਦ ਦੇਤੀ। ਉਹ ਨਾਲ ਦੀ ਨਾਲ ਉਹਦੀ ਗੱਲ ਵੀ ਸੁਣ ਰਿਹਾ ਸੀ ਤੇ ਨਾਲ ਵੀਡੀਓ ਵੀ ਬਣਾਈ ਜਾਂਦਾ ਸੀ। ਉਹ ਵੀਡੀਓ ਫਿਰ ਉਹਨੇ ਜਨਤਕ ਵੀ ਕਰਤੀ। ਗੱਲ ਇਹ ਹੈ, ਉਹ ਇਹ ਵੀ ਗੱਲ ਕਹਿੰਦਾ ਕਿ ਮੈਂ ਤੁਹਾਡੇ ਜਿਹੜੇ ਹੈਗੇ ਆ, ਜਿਹੜੇ ਤੁਹਾਡੇ ਗੈਂਗਸਟਰ, ਤੁਹਾਡੇ ਮੁੰਡੇ ਜਿਹੜੇ ਤੁਹਾਡੇ ਨਾਲ ਕੰਮ ਕਰਦੇ, ਮੈਂ ਉਹਨੂੰ ਬਾਹਰ ਭੇਜਿਆ, ਇਨਕਲੂਡਿੰਗ ਅਨਮੋਲ ਬਿਸ਼ਨੋਈ ਦੀ ਵੀ ਗੱਲ ਕਰਦਾ।
ਜੀ।
ਇਹ ਸਾਰਾ ਕੁਝ ਕਰ ਕਰਾ ਕੇ ਹੁਣ ਜਿੱਥੇ ਗੱਲ ਪਹੁੰਚ ਗਈ, ਸੀਪਾ ਮਾਰਿਆ ਗਿਆ ਇਸੇ ਲੜਾਈ ਦੇ ਵਿੱਚ, ਇਸੇ ਦੇ ਵਿੱਚ ਹੀ ਮੁੰਡਾ ਇਹ ਪੈਰੀ ਮਾਰਿਆ ਗਿਆ। ਹੁਣ ਜਿਹੜੀ ਪੈਰੀ ਦੀ ਮੈਰਿਜ ਹੋਈ ਨੂੰ ਸਾਰਾ 15 ਕੁ ਦਿਨ ਹੋਏ।
15 ਦਿਨ ਹੋਏ, ਬਿਲਕੁਲ।
15 ਕੁ ਦਿਨ ਜਿਸ ਬੰਦੇ ਦੀ ਮੈਰਿਜ ਹੋਈ ਨੂੰ ਹੋਇਆ ਵਾ, ਤੁਸੀਂ ਉਹ ਦੋ ਘਰ ਬਰਬਾਦ ਕਰਤੇ।
ਬਿਲਕੁਲ।
ਔਰ ਉਹ ਜਿਹੜਾ ਮੁੰਡਾ ਦੱਸਦਾ ਹੈ, ਮਤਲਬ ਮੈਂ ਉਹਦੀ ਇੱਕ ਇੰਟਰਵਿਊ ਸੁਣੀ ਸੀ ਰਿਤੇਸ਼ ਲੱਖੀ ਨਾਲ।
ਜੀ।
ਉਹਦੇ ਵਿੱਚ ਉਹ ਗੱਲ ਦੱਸ ਰਿਹਾ ਸੀਗਾ ਕਿ ਮੈਂ ਤਾਂ ਖੇਡਣ ਖੂਡਣ ਵਾਲਾ ਬੰਦਾ ਸੀ, ਸਾਡਾ ਪੁਲਿਸ ਪਰਿਵਾਰ ਹੈਗਾ, ਮੇਰਾ ਦਾਦਾ ਵੀ ਪੁਲਿਸ ਹੁੰਦਾ ਸੀ, ਮੇਰਾ ਪਿਓ ਵੀ ਪੁਲਿਸ, ਮੇਰਾ ਭਰਾ ਵੀ ਪੁਲਿਸ ਦੇ ਵਿੱਚ ਹੈ, ਮੈਂ ਚਾਹੁੰਦਾ ਸੀਗਾ ਕਿ ਮੈਂ ਇਸ ਲਾਈਨ 'ਚ ਨਿਕਲ ਜਾਂ, ਪਰ ਆਹ ਪ੍ਰਧਾਨਾਂ ਵਾਲੀ ਲੜਾਈ ਦੇ ਵਿੱਚ ਹੀ, ਇਲੈਕਸ਼ਨ ਵਾਲੀ ਲੜਾਈ ਹੋਈ, ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ।
ਬਿਲਕੁਲ ਜੀ।
ਉੱਥੋਂ ਚੱਲ ਚਲਾ ਕੇ ਆ ਕੇ ਗੱਲ ਕੀ ਹੋਈ ਵੀ ਦੋ ਘਰ ਬਰਬਾਦ ਹੋ ਗਏ। ਇਹ ਦੋ ਘਰ ਬਰਬਾਦ ਹੋ ਗਏ। ਉਧਰੋਂ ਗੋਲਡੀ ਕਹਿੰਦਾ ਅਸੀਂ ਨਹੀਂ ਛੱਡਦੇ ਲਾਰੈਂਸ ਬਿਸ਼ਨੋਈ ਨੂੰ।
ਜੀ।
ਨਾਲ ਦੀ ਸ਼ਹਿਜ਼ਾਦ ਭੱਟੀ ਕਹਿੰਦਾ ਵੀ ਤੁਸੀਂ ਭੱਜ ਲਓ ਜਿੱਥੇ ਭੱਜਣਾ, ਮੈਂ ਨਹੀਂ ਤੁਹਾਨੂੰ ਛੱਡਦਾ।
ਮੈਂ ਨਹੀਂ ਛੱਡਦਾ।
ਕਿਉਂਕਿ ਖਬਰ ਇਹ ਆ ਗਈ ਸੀ ਕੱਲ੍ਹ ਕਿ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਨੇ ਇੱਕ ਜਿਹੜੀ ਹੈਗੀ ਹੈ ਐਪਲੀਕੇਸ਼ਨ ਦਿੱਤੀ ਹੈ ਅਦਾਲਤ ਦੇ ਵਿੱਚ ਕਿ ਮੈਨੂੰ ਜਦੋਂ ਲੈ ਕੇ ਜਾਣਾ ਕੋਰਟ ਦੇ ਵਿੱਚ ਜਾਂ ਜਿੱਥੇ ਕਿਤੇ ਵੀ ਲੈਣਾ, ਬੁਲਟ ਪ੍ਰੂਫ ਗੱਡੀ 'ਚ ਲਿਜਾਇਆ ਜਾਵੇ।
ਜੀ। ਜੀ।
ਤੇ ਮੈਨੂੰ ਨਾਲ ਜਿਹੜੀ ਹੈਗੀ ਹੈ ਬੁਲਟ ਪ੍ਰੂਫ ਜੈਕਟ ਦਿੱਤੀ ਜਾਵੇ।
ਜੈਕਟ ਦਿੱਤੀ ਜਾਵੇ।
ਉਹ ਕਹਿੰਦੇ ਕਿਉਂਕਿ ਜਿਹੜਾ ਸ਼ਹਿਜ਼ਾਦ ਭੱਟੀ ਉਹ ਮੈਨੂੰ ਮਾਰਨਾ ਚਾਹੁੰਦਾ ਹੈ। ਉਹ ਖਬਰ ਜਦੋਂ ਜਨਤਕ ਹੋਈ ਤੇ ਸ਼ਹਿਜ਼ਾਦ ਭੱਟੀ ਵੀਡੀਓ ਉਹ ਆ ਗਿਆ, ਉਹਨੇ ਵੀਡੀਓ ਬਣਾ ਦਿੱਤੀ, ਆਪਦੀ ਆਡੀਓ ਬਣਾ ਕੇ ਭੇਜਤੀ, ਵੀਡੀਓ ਵੀ ਬਣਾਤੀ ਉਹਨੇ ਵੀ ਤੁਸੀਂ ਭੱਜ ਲਓ ਦੋਨੇ ਭਰਾ ਜਿੱਥੇ ਭੱਜਣਾ ਹੈ।
ਰੂਬਰੂ।
ਦੋਨਾਂ ਤੁਹਾਡਾ ਮਰਜ਼ੀ ਹੈ, ਤੁਸੀਂ ਜੋ ਕਰ ਲਓ। ਹੁਣ ਜਿਵੇਂ ਕਈ ਵਾਰੀ ਕਹਿ ਦਿੰਦੇ ਆ ਜੀ ਗੈਂਗਸਟਰਾਂ ਤੋਂ ਸਰਕਾਰਾਂ ਡਰਦੀਆਂ।
ਡਰਦੀਆਂ।
ਹੁਣ ਆਹ ਤੁਸੀਂ ਕੀ ਕਹੋਗੇ ਕਿ ਗੈਂਗਸਟਰ ਇੱਕ ਪਾਕਿਸਤਾਨ ਦੇ ਵਿੱਚ ਬੈਠਾ ਹੈ, ਇੱਕ ਸਾਬਰਮਤੀ ਜੇਲ੍ਹ 'ਚ ਬੈਠਾ ਹੈ।
ਜੇਲ੍ਹ 'ਚ ਬੈਠਾ ਜੀ।
ਉਹ ਕਹਿੰਦਾ ਵੀ ਗੱਲ ਕੀ ਹੈ, ਤੇ ਇੱਕ ਜਿਹੜਾ ਹੈਗਾ ਬਾਹਰੋਂ ਆਇਆ ਹੈ।
ਬਾਹਰੋਂ ਆਇਆ।
ਤੇ ਜੇ ਤੁਸੀਂ ਮਤਲਬ ਵੀ ਬਾਹਰਲੇ ਦੇਸ਼ ਦੇ ਵਿੱਚ ਬੈਠੇ ਬੰਦੇ ਨੂੰ ਤੁਸੀਂ ਉੱਥੋਂ ਲੈ ਕੇ ਜੈਕਟ ਲੈਂਦੇ ਹੋ, ਉਹ ਤੋਂ ਡਰ ਕੇ, ਇਹਦਾ ਮਤਲਬ ਕੀ ਹੈ? ਹੁਣ ਇੱਥੇ ਫਿਰ ਇਹ ਵੀ ਦੇਖਣਾ ਪਊ, ਸ਼ਹਿਜ਼ਾਦ ਭੱਟੀ ਇਹ ਕਹਿੰਦਾ ਕਿ ਜਿਹੜਾ ਬਾਬਾ ਸਿੱਦੀਕੀ, ਬਾਬਾ ਸਿੱਦੀਕੀ ਇੱਕ ਸਾਬਕਾ ਐਮਐਲਏ ਹੁੰਦਾ ਸੀ, ਉਹਦੀ ਆਪਣਾ ਕੀ ਹੈ ਉਹਦਾ ਨਾਮ ਮੁੰਡੇ ਦਾ, ਖਾਨ ਦਾ, ਉੱਥੋਂ ਸਲਮਾਨ ਖਾਨ।
ਜੀ। ਸਲਮਾਨ ਖਾਨ। ਬਿਲਕੁਲ।
ਸਲਮਾਨ ਖਾਨ ਦੇ ਨਾਲ ਮਤਲਬ ਜਿਹੜੀ ਹੈਗੀ ਉਹਦੀ ਦੋਸਤੀ ਸੀ।
ਜੀ।
ਸਲਮਾਨ ਖਾਨ ਦੀ ਖਾਤਰ ਉਹਨੂੰ ਮਾਰਤਾ, ਉਸ ਸਾਬਕਾ ਐਮਐਲਏ ਸੀ। ਇਸੇ ਤਰੀਕੇ ਕਈ ਮਤਲਬ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਸਲਮਾਨ ਖਾਨ ਨੂੰ ਮਾਰਨ ਵਾਸਤੇ, ਉਹਦੇ ਤੇ ਉਹ ਸਾਰਾ ਕੁਝ ਹੋਇਆ, ਕਿੰਨੇ ਉੱਥੇ ਮੁੰਡੇ ਫੜਾ ਫੜਾਈ ਹੋ ਗਈ।
ਮਾਰਨ ਵਾਸਤੇ, ਬਿਲਕੁਲ।
ਕੁਝ ਲੋਕਾਂ ਨੇ ਇਹਨੂੰ ਬਿਜ਼ਨਸ ਵੀ ਬਣਾ ਲਿਆ।
ਬਣਾ ਲਿਆ।
ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ ਮੁੰਡਾ ਮਾਰਿਆ ਗਿਆ, ਚਾਹੇ ਉਹ ਲਾਰੈਂਸ, ਆਪਣਾ ਤੁਹਾਡਾ ਗੋਲਡੀ ਬਰਾੜ ਦਾ ਭਰਾ ਮਾਰਿਆ ਗਿਆ, ਚਾਹੇ ਮੁੰਡਾ ਉਹ ਦੀਪਾ ਮਾਰਿਆ ਗਿਆ, ਆਪਣਾ ਇੱਥੋਂ ਵਾਲਾ ਮਿੱਡੂ ਖੇੜਾ ਮਾਰਿਆ ਗਿਆ ਸੀ, ਚਾਹੇ ਜਿਹੜਾ ਹੈਗਾ sidhumoosewala ਮਾਰਿਆ ਗਿਆ, ਚਾਹੇ ਪੈਰੀ ਮਾਰਿਆ ਗਿਆ, ਚਾਹੇ ਜਿਹੜਾ ਹੈਗਾ ਸੀਪਾ ਮਾਰਿਆ ਗਿਆ, ਗੱਲ ਰੁਕਣੀ ਤਾਂ ਹੈ ਨਹੀਂ, ਇਹ ਜਾਊਗੀ ਕਿੱਥੋਂ ਤੱਕ?
ਜੀ। ਬਿਲਕੁਲ ਜੀ, ਰੁਕਣੀ ਤਾਂ ਹੈ ਨਹੀਂ।
ਇਹਦੇ ਵਿੱਚੋਂ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਹੈਗੇ, ਜਿਹੜੇ ਨਵੇਂ ਨਵੇਂ ਉੱਠੇ ਆ, ਜਿਹੜੇ ਬਾਈ ਵਾਲੇ ਕਲਚਰ 'ਚ ਪੈ ਗਏ ਵੀ ਬਾਈ ਐਂ ਕਰਦਾ ਸੀ, ਪਰ ਉਹਨਾਂ ਨੂੰ ਸੋਚਣਾ ਚਾਹੀਦਾ ਕੀ ਬਣਨਾ। ਮੈਂ ਤੁਹਾਨੂੰ ਹੁਣ ਕਿਹਾ ਕਿ ਮੇਰੀ ਬਹੁਤ ਬੜੀ ਨੇੜਤਾ ਹੁੰਦੀ ਸੀਗੀ ਡਿੰਪੀ ਚੰਦਭਾਨ ਨਾਲ।
ਡਿੰਪੀ ਚੰਦਭਾਨ। ਬਿਲਕੁਲ ਜੀ।
ਡਿੰਪੀ ਚੰਦਭਾਨ ਸਾਡੇ ਕੋਲੇ ਆਉਂਦਾ ਜਾਂਦਾ ਹੁੰਦਾ, ਅੰਡਰਗਰਾਉਂਡ ਹੁੰਦਾ ਵੀ ਚਲੋ ਕਦੇ ਕਦਾਈ ਫੋਨ ਫੋਨ ਕਰ ਲੈਂਦਾ, ਸਾਰਾ ਕੁਝ ਕਰਦਾ ਸੀ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਵੀ ਡਿੰਪੀ ਤੂੰ ਇਹ ਰਾਹ ਛੱਡ ਦੇ, ਤੇ ਤੇਰੇ ਵਾਸਤੇ ਇਹ ਠੀਕ ਨਹੀਂ।
ਛੱਡ ਦੇ, ਬਿਲਕੁਲ,
ਉਹ ਕਹਿੰਦਾ ਜੀ ਮੈਂ ਤਾਂ ਹੁਣ ਛੱਡਦਾ, ਮੈਨੂੰ ਰਾਹ ਨਹੀਂ ਛੱਡਣ ਦਿੰਦਾ, ਕੰਬਲ ਨਹੀਂ, ਮੈਂ ਕੰਬਲ ਨੂੰ ਮੈਂ ਲਾਉਣਾ, ਪਰ ਮੈਨੂੰ ਕੰਬਲ ਮੇਰਾ ਖਹਿੜਾ ਨਹੀਂ ਛੱਡਦਾ, ਹੁਣ ਤਾਂ ਮੈਂ ਇਸੇ ਪਾਸੇ ਜਾਊਂ।
ਛੱਡਣ ਦਿੰਦਾ।
ਜਦੋਂ ਡਿੰਪੀ ਦੀ ਬੇਲ ਹੋ ਗਈ, ਡਿੰਪੀ ਬਾਹਰ ਆ ਗਿਆ।
ਜੀ।
ਬਾਹਰ ਆਉਣ ਤੋਂ ਬਾਅਦ ਅਸੀਂ ਜਿੰਨੇ ਕੁ ਉਹਦੇ ਸੁਹਿਰਦ ਮਿੱਤਰ ਸੀ ਉਹਨੂੰ ਸਮਝਾਇਆ ਵੀ ਭਾਈ ਤੂੰ ਚੰਡੀਗੜ੍ਹ ਨਾ ਜਾਈਂ, ਤੂੰ ਆਪਦੇ ਪਿੰਡ ਰਹਿ।
ਜਾਈਂ,
ਚੰਡੀਗੜ੍ਹ ਇੱਕ ਜੰਗਲ ਆ, ਉੱਥੇ ਪਤਾ ਨਹੀਂ ਕੌਣ ਕਿਹਨੂੰ ਜਾਣਦਾ, ਕਿਤੇ ਸਾਰ ਕਿੰਨੀਆਂ ਸਟੇਟਾਂ ਦੇ ਬੰਦੇ ਰਹਿੰਦੇ ਆ।
ਬਿਲਕੁਲ ਜੀ।
ਇੱਥੇ ਓਪਰਾ ਬੰਦਾ ਪਿੰਡਾਂ 'ਚ ਆ ਜੇ ਆਪਾਂ ਨੂੰ ਪਤਾ ਲੱਗ ਜਾਂਦਾ ਤਾਂ ਉਹ ਮੈਨੂੰ ਜਿੱਦੇ ਉਹਨੇ ਜਾਣਾ ਸੀ, ਉਹਦਾ ਮੈਨੂੰ ਸਵੇਰੇ ਸਵੇਰੇ ਫੋਨ ਆਇਆ, ਵੀਰ ਜੀ ਮੈਂ ਜਾ ਰਿਹਾ ਚੰਡੀਗੜ੍ਹ।
ਕੌਣ ਹੈ।
ਮੈਂ ਉਹਨੂੰ ਕਿਹਾ ਯਾਰ ਤੈਨੂੰ ਕਿਹਾ ਕੀ ਸੀ ਵੀ ਤੂੰ ਨਾ ਜਾ, ਤੂੰ ਬਚ ਕੇ ਰਹਿ, ਠੀਕ ਨਹੀਂ ਤੇਰੇ ਵਾਸਤੇ। ਤਾਂ ਉਹਨੇ ਮੈਨੂੰ ਸ਼ਬਦ ਕਿਹਾ ਇੱਕ ਕਹਿੰਦਾ ਵੀਰ ਜੀ ਕਿਉਂ ਪਰਵਾਹ ਕਰਦੇ ਹੋ ਤੁਸੀਂ ਤੁਹਾਡਾ ਕੀ ਇਰਾਦਾ ਹੈ, ਤੁਸੀਂ ਕੀ ਸਮਝਦੇ ਹੋ ਵੀ ਮੈਂ ਕਿਵੇਂ ਮਰੂੰਗਾ?
ਜੀ, ਜੀ, ਬਿਲਕੁਲ।
ਮੈਂ ਬਿਮਾਰ ਹੋ ਕੇ ਮੰਜੇ ਤੇ ਪੈ ਕੇ ਮਰੂੰਗਾ?
ਜੀ।
ਮੈਂ ਕਿਹਾ ਹੋਰ ਕਿਵੇਂ ਮਰੇਗਾ? ਕਹਿੰਦਾ ਗੋਲੀ ਨਾਲੋਂ ਅੱਜ ਉੱਠ ਜਾ, ਕੱਲ੍ਹ ਉੱਠ ਜਾ। ਮੈਂ ਕੀ ਗੱਲ? ਕਹਿੰਦਾ ਜਿਹੜਾ ਰਾਹ ਚੁਣ ਲਿਆ, ਇਹ ਰਾਹ ਦਾ ਅੰਤ ਗੋਲੀ ਹੈ, ਇਸੇ ਤਰੀਕੇ ਬੜੇ ਇੱਕ ਵਾਰੀ ਮੈਂ ਕਿਸੇ ਪੁਲਿਸ ਅਫਸਰ ਦਾ ਹੀ ਇਹ ਗੱਲਬਾਤ ਸੁਣ ਰਿਹਾ ਸੀ ਕੋਈ ਟੀਵੀ ਟਾਕ ਚੱਲਦੀ ਸੀ ਉਹ ਪੁਲਿਸ ਅਫਸਰ ਕਹਿੰਦਾ ਵੀ ਸਟੇਟ ਦੀ ਜਿਹੜੀ ਹੈਗੀ ਆ ਉਮਰ ਜਿਹੜੀ ਆ ਹਮੇਸ਼ਾ ਜਵਾਨ ਰਹਿੰਦੀ, ਬੰਦੇ ਦੀ ਉਮਰ ਵੱਧਦੀ ਜਾਂਦੀ ਹੈ।
ਰਾਹ ਚੁਣ ਲਿਆ, ਗੋਲੀ ਹੈ। ਜੀ, ਜੀ। ਜਵਾਨ ਰਹਿੰਦੀ,
ਉਹਨੇ ਮਿਸਾਲ ਦਿੱਤੀ ਕਿ ਮੈਂ ਜਦੋਂ IPS ਕਰਕੇ ਤੇ ਪਹਿਲੀ ਵਾਰ ਮਜੀਠਾ ਦੇ ਇਲਾਕੇ ਦੇ ਵਿੱਚ ਉਧਰ ਮਾਝੇ ਦੇ ਵਿੱਚ ਲੱਗਿਆ ASP, DSP ਦੀ ਪੋਸਟ ਦੇ ਅਗੇਂਸਟ। ਕਹਿੰਦਾ ਮੈਂ ASP ਲੱਗਿਆ, ਮੇਰੀ ਉਮਰ ਉਦੋਂ 24 ਸਾਲ ਸੀ। ਤੇ ਉਹ ਮੇਰੇ ਇਲਾਕੇ ਦੇ ਵਿੱਚ ਇੱਕ ਮੁੰਡਾ ਜਿਹੜਾ ਸੀਗਾ ਉਹ ਖਾੜਕੂ ਮੂਵਮੈਂਟ 'ਚ ਪੈ ਗਿਆ ਸੀ, ਉਹਦੀ ਉਮਰ ਉਹਦੇ 32-33 ਸਾਲ ਸੀ, ਮੈਰਿਡ ਸੀ। ਕਹਿੰਦਾ ਮੈਂ ਉਹਦੇ ਘਰੇ ਗਿਆ, ਉਹਦੀ ਘਰਵਾਲੀ ਨਾਲ ਗੱਲ ਕੀਤੀ, ਸਮਝਾਓ ਕੁਛ ਕਰੋ। ਕਹਿੰਦੀ ਜੀ ਮੈਂ ਹੁਣ ਕੀ ਕਰਾਂ, ਸਮਝਦਾ ਨਹੀਂ। ਉਹ ਕਹਿੰਦਾ ਮੁਸ਼ਕਲ ਹੋ ਜਾਣੀ ਹੈ ਤੁਹਾਨੂੰ। ਕਹਿੰਦੇ ਫਿਰ ਕਹਿੰਦਾ ਮੈਂ ਉਹਨੂੰ ਸਮਝਾਇਆ ਕਿ ਸਟੇਟ ਦੀ ਉਮਰ ਜਿਹੜੀ ਹੈਗੀ ਹੈ, ਅਸੀਂ ਸਟੇਟ ਦੇ ਪੁਰਜੇ ਹਾਂ ਮੇਰੀ ਉਮਰ 24-25 ਸਾਲ ਆ, ਮੈਥੋਂ ਜਿਹੜਾ ਮਗਰੋਂ ਆਊਗਾ ਉਹ ਵੀ IPS ਆਊਗਾ, ਕੋਈ PPS ਆਊਗਾ, ਉਹ ਸਾਰੇ ਜਵਾਨ ਮੁੰਡੇ ਹੋਣਗੇ।
ਜੀ। ਬਿਲਕੁਲ ਜੀ।
ਉਹ ਅਸੀਂ ਪ੍ਰਮੋਟ ਹੁੰਦੇ ਜਾਂ ਉਮਰ ਵੱਧਦੀ, ਉਹ ਪ੍ਰਮੋਟ ਹੁੰਦੇ ਜਾਵਾਂਗੇ, ਉੱਪਰਲੀਆਂ ਪੋਸਟਾਂ ਤੇ ਜਾਂਦੇ ਰਵਾਂਗੇ, ਲੇਕਿਨ ਸਾਡੇ ਵਾਲੀਆਂ ਪੋਸਟਾਂ ਤੇ ਨਵੇਂ ਬੰਦੇ ਆ ਜਾਣਗੇ।
ਨਵੇਂ ਆ ਜਾਣਗੇ।
ਸਾਡੀ ਜਿਹੜੀ ਹੈਗੀ ਸਟੇਟ ਦੀ ਉਮਰ ਤਾਂ ਉਹੀ ਰਹੂਗੀ, ਉਹ 20 ਤੋਂ ਲੈ ਕੇ 30 ਦੇ ਦਰਮਿਆਨ।
ਉਹੀ ਰਹੂ। ਬਿਲਕੁਲ ਜੀ।
ਤੇ ਜਿਹੜਾ ਬੰਦਾ ਅੱਗੇ ਕਾਨੂੰਨ ਤੋਂ ਪਾਸੇ ਹੈ, ਕਾਨੂੰਨ ਤੋਂ ਭਗੌੜਾ ਜਾਂ ਬਾਗੀ ਹੈ, ਉਹਦੀ ਉਮਰ ਲਗਾਤਾਰ ਵੱਧਦੀ ਜਾਊ।
ਵੱਧਦੀ ਜਾਊ।
ਯੂਜ਼ਲੈਸ ਤੁਸੀਂ ਕਿਸੇ ਮਤਲਬ ਜਿਹੜੀ ਹੈਗੇ ਤੁਹਾਡਾ ਜੇ ਕੋਈ ਮਿਸ਼ਨ ਹੈਗਾ, ਤੁਹਾਡਾ ਜੇ ਕੋਈ ਟਾਰਗੇਟ ਹੈ, ਤੁਹਾਡਾ ਕੋਈ ਨਿਸ਼ਾਨਾ ਹੈ, ਕੋਈ ਨਿਸ਼ਾਨਾ ਉਹ ਹੈ ਜਿਹੜਾ ਤੁਹਾਡੇ ਵਾਸਤੇ ਤੇ ਤੁਹਾਡੇ ਪਰਿਵਾਰ ਵਾਸਤੇ, ਸਮਾਜ ਦੀ ਡਿਵੈਲਪਮੈਂਟ ਵਾਸਤੇ ਹੋਵੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹੋ। ਲੇਕਿਨ ਜਿਹਦਾ ਇਹ ਪਤਾ ਵੀ ਆਪਾਂ ਤਾਂ ਬਾਈ ਹੈ, ਹੁਣ ਇਹ ਸਾਰੇ ਮੁੰਡੇ ਜਿਹੜੇ ਹੈ, ਜਿਹੜੇ ਪੁਰਾਣੇ ਗੈਂਗਸਟਰਾਂ ਚੋਂ ਨਿਕਲ ਕੇ ਆਏ, ਤੁਸੀਂ ਇੰਟਰਵਿਊ ਸੁਣ ਲਿਆ ਕਰੋ।
ਬਿਲਕੁਲ ਜੀ।
ਉਹ ਦੱਸਦੇ ਆਪਦੇ ਵੀ ਆਹ ਗਲਤ ਹੋ ਗਿਆ, ਆਹ ਗਲਤ ਹੋ ਗਿਆ। ਫਿਰ ਜਿਹੜੇ ਮਰਦੇ ਆ ਉਹਨਾਂ ਨੂੰ ਮਰਵਾਉਣ ਦੀ ਕੀ ਲੋੜ? ਤੇ ਉਹੀ ਗੱਲ ਡਿੰਪੀ ਦੀ, ਸਵੇਰੇ ਮੇਰੇ ਨਾਲ ਗੱਲ ਹੁੰਦੀ ਹੈ, ਅਗਲੇ ਦਿਨ ਸ਼ਾਮ ਨੂੰ ਮੈਨੂੰ ਫੋਨ ਆ ਗਿਆ ਕਿ ਡਿੰਪੀ ਨੂੰ ਜਥੇਦਾਰ ਕਹਿੰਦੇ ਸੀ, ਕਿਸੇ ਸੱਜਣ ਦਾ ਫੋਨ ਆਇਆ, ਕੋਈ ਖਬਰ ਸੁਣੀ? ਮੈਂ ਕਿਹਾ ਨਹੀਂ, ਮੈਂ ਰੋਟੀ ਖਾਈ ਜਾਂਦਾ ਸੀ ਰਾਤ ਨੂੰ।
ਜੀ।
ਕਹਿੰਦੇ ਆ ਗਈ ਜੀ ਖਬਰ, ਜਥੇਦਾਰ ਨੋ ਮੋਰ। ਮੈਂ ਕਿੱਥੇ? ਕਹਿੰਦੇ ਝੀਲ ਦੇ ਉੱਤੇ ਸੀ, ਉੱਥੇ ਉਹਨੂੰ ਗੋਲੀ ਮਾਰਤੀ। ਤਾਂ ਉਹ ਇਹ ਮਤਲਬ ਹੁੰਦਾ ਇਸ ਤਰ੍ਹਾਂ ਦਾ। ਸੋ ਇਹ ਵੀ ਜਿਹੜਾ ਕੰਮ ਹੈ, ਇਹਦੇ 'ਚ ਅਸੀਂ ਚਾਹੁੰਦੇ ਹਾਂ ਵੀ ਜੇ ਤੁਹਾਡੇ ਕੋਲ ਇੱਕ ਆਈਡੀਆਲੋਜੀ ਹੈ, ਵਿਚਾਰਧਾਰਾ, ਆਪਦੀ ਵਿਚਾਰਧਾਰਾ ਦੀ ਖਾਤਰ ਲੜਾਈ ਲੜੋ, ਅਸੀਂ ਐਪਰੀਸ਼ੀਏਟ ਕਰਾਂਗੇ।
ਬਿਲਕੁਲ ਜੀ।
ਬਗੈਰ ਕਿਸੇ ਵਿਚਾਰਧਾਰਾ ਤੋਂ, ਬਗੈਰ ਕਿਸੇ ਏਮ ਤੋਂ, ਬਗੈਰ ਕਿਸੇ ਨਿਸ਼ਾਨੇ ਤੋਂ ਜ਼ਿੰਦਗੀਆਂ ਬਰਬਾਦ ਕਰਨੀਆਂ, ਸਵੇਰੇ ਵਰਗੇ ਸਰੀਰ ਹੈ, ਬੁੱਢੇ ਮਾਪਿਆਂ ਦਾ ਕੀ ਹੁੰਦਾ ਇਹਨਾਂ ਹਾਲਾਤਾਂ ਦੇ ਵਿੱਚ?
ਬਿਲਕੁਲ, ਬਿਲਕੁਲ ਜੀ।
ਆਪਾਂ ਜੈਪਾਲ ਦੇ ਬਾਪ ਨੂੰ ਵੀ ਇੱਥੇ ਦੇਖਿਆ ਹੈ, ਕਿਵੇਂ ਰੋ ਰਿਹਾ ਸੀ ਵਿਚਾਰਾ, ਆਪਣੇ ਕੋਲ ਪ੍ਰੈਸ ਕਾਨਫਰੰਸ ਕਰਨ ਵਾਸਤੇ ਆਇਆ ਸੀ। ਸੋ ਇਹ ਇੱਕ ਜਿਹੜੀ ਹੈਗੀ, ਇਹ ਤੋਂ ਬਚਣਾ ਚਾਹੀਦਾ। ਅਸੀਂ ਨੌਜਵਾਨ ਮੁੰਡਿਆਂ ਨੂੰ ਇਹੀ ਕਹਾਂਗੇ, ਸਾਡੇ ਵਾਸਤੇ ਇਹ ਖਬਰ ਖਬਰ ਨਹੀਂ।
ਬਿਲਕੁਲ ਜੀ।
ਸਾਡੇ ਵਾਸਤੇ ਇਹ ਖਬਰ ਹੈ ਇੱਕ ਜਿਹੜੀ ਹੈਗੀ ਹੈ, ਇੱਕ ਮਿਸ਼ਨ ਹੈ ਕਿ ਲੋਕ ਜਿਹੜੇ ਹੈਗੇ ਇਸ ਪਾਸੇ ਨੂੰ ਨਾ ਪੈਣ, ਨੌਜਵਾਨਾਂ ਨੂੰ ਸਮਝਣਾ ਚਾਹੀਦਾ।
ਬਿਲਕੁਲ ਜੀ।
ਤੇ ਕੱਢਣ ਪਾਉਣ ਨੂੰ ਤਾਂ ਇਹਦੇ ਚ ਕੁਛ ਨਹੀਂ, ਬਰਬਾਦੀ ਹੈ ਆਪਦੀ, ਆਪ ਖਤਮ ਹੋ ਜਾਓਗੇ, ਲੇਕਿਨ ਮਾਪਿਆਂ ਦੇ ਤੇ ਆਪਣੇ ਬੱਚਿਆਂ ਦੇ, ਜਿਨ੍ਹਾਂ ਦੇ ਕੋਈ ਹੈਗੇ ਹੈ, ਉਹਨਾਂ ਦੇ ਲਈ ਤੁਸੀਂ ਇੱਕ ਸੰਤਾਪ ਖੜਾ ਕਰਦੇ ਹੋ।
ਬਿਲਕੁਲ ਜੀ। ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸਾਡੀ ਟੀਮ ਵੱਲੋਂ ਵੀ ਅਪੀਲ ਹੈ ਵੀ ਇਹ ਜਿਹੜੀ ਇਹ ਧਾਰਾ ਤੁਸੀਂ ਚੁਣੀ ਹੋਈ ਹੈ, ਇਹਦੇ ਚੋਂ ਵਾਪਸ ਆ ਕੇ ਸਮਾਜ ਨਾਲ ਜੁੜੋ ਤੇ ਸਾਡੇ ਵੱਲੋਂ, ਮਤਲਬ ਮੇਰੇ ਵੱਲੋਂ ਤੇ ਢਿੱਲੋਂ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।